ਇਸ ਐਕਟਰ ਦੇ ਸਿਰ ਤੋਂ 15 ਸਾਲ ਦੀ ਉਮਰ 'ਚ ਹੀ ਉੱਠ ਗਿਆ ਸੀ ਪਿਤਾ ਦਾ ਪਰਛਾਵਾਂ, ਪਰ ਅੱਜ ਨੇ ਇਹ Industry ਦੇ ਇੱਕ ਮਸ਼ਹੂਰ ਅਦਾਕਾਰ। ਫਿਲਮ Industry ਦੇ ਹਰ ਕਲਾਕਾਰ ਦੀ ਜ਼ਿੰਦਗੀ ਸਟਰਗਲ ਭਰੀ ਹੁੰਦੀ ਹੈ। ਕੁਝ ਕਲਾਕਾਰ ਅਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਬਚਪਨ 'ਚ ਹੀ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਪਰ ਆਪਣੀ ਮਿਹਨਤ ਦੇ ਦਮ ਤੇ ਉਹਨਾਂ ਦੇ ਵੱਲੋਂ entertainment industry ਦੇ ਵਿੱਚ ਇੱਕ ਵੱਖਰੀ ਪਛਾਣ ਬਣਾਈ ਗਈ ਹੈ। ਇਸੇ ਤਰ੍ਹਾਂ ਸਾਊਥ ਦਾ ਇੱਕ ਵੱਡਾ ਕਲਾਕਾਰ ਹੈ ਜਿਸ ਨੂੰ ਬਚਪਨ 'ਚ ਹੀ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਦੇ ਦਿੱਤੀਆਂ ਗਿਆ ਸੀ। ਇਹ ਐਕਟਰ ਜੋ ਹੈ ਫਿਲਹਾਲ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਫੇਮਸ ਨੇ ਤੇ ਉਹਨਾਂ ਦੀ ਆਉਣ ਵਾਲੀ ਫਿਲਮ ਦਾ ਵੀ ਪੋਸਟਰ ਰਿਲੀਜ਼ ਹੋ ਗਿਆ, ਜੋ ਕਿ ਸੁਰਖੀਆਂ ਬਟੋਰ ਰਿਹਾ ਸੋਸ਼ਲ ਮੀਡੀਆ ਉੱਤੇ। ਤੇ ਦੱਸ ਦਈਏ ਕਿ ਇਸ ਪੋਸਟਰ ਨੂੰ ਰਿਲੀਜ਼ ਕੀਤਾ ਗਿਆ ਹੈ ਐਕਟਰ ਪ੍ਰਭਾਸ ਦੇ ਵੱਲੋਂ ਤੇ ਇਸ ਪੋਸਟਰ ਦੇ ਵਿੱਚ ਅਦਾਕਾਰ ਦੀਆਂ ਅੱਖਾਂ ਸਭ ਦਾ ਧਿਆਨ ਆਕਰਸ਼ਿਤ ਕਰ ਰਹੀਆਂ ਨੇ। ਇਹ ਅੱਖਾਂ ਬੋਲਦੀਆਂ ਨੇ, ਅੱਖਾਂ ਦੇ ਵਿੱਚ ਦਰਦ, ਗੁੱਸਾ, ਬੇਵਸੀ, ਰੋਸ, ਹਰ ਤਰੀਕੇ ਦਾ ਇਮੋਸ਼ਨ ਦੇਖਣ ਨੂੰ ਮਿਲ ਰਿਹਾ। ਤੇ ਅਦਾਕਾਰਾ ਦੀ ਗੱਲ ਕਰੀਏ ਤੇ ਅਦਾਕਾਰ ਦਾ ਨਾਮ ਹੈ ਪ੍ਰਿਥਵੀਰਾਜ ਸੁਕੁਮਾਰਨ, ਜਿਨ੍ਹਾਂ ਦੀ 10 ਅਪ੍ਰੈਲ ਨੂੰ ਫਿਲਮ ਰਿਲੀਜ਼ ਹੋਣ ਜਾ ਰਹੀ ਹੈ। ਪਰ ਦੱਸ ਦਈਏ ਕਿ ਬਚਪਨ ਦੇ ਵਿੱਚ ਵੀ ਇਹਨਾਂ ਦੀ ਜ਼ਿੰਦਗੀ 'ਚ ਕਾਫੀ ਸਾਰਾ ਸਟਰਗਲ ਰਿਹਾ ਸੀ। ਪ੍ਰਿਥਵੀਰਾਜ ਸੁਕੁਮਾਰਨ ਦੇ ਪਰਿਵਾਰ ਦੀ ਗੱਲ ਕਰੀਏ ਤੇ ਉਹਨਾਂ ਦੇ ਭਰਾ ਦਾ ਨਾਮ ਇੰਦਰਜੀਤ ਸੁਕੁਮਾਰਨ ਹੈ ਅਤੇ ਪਤਨੀ ਦਾ ਨਾਮ ਪੂਰਨਿਮਾ ਹੈ। ਪ੍ਰਿਥਵੀਰਾਜ ਲਈ ਬਚਪਨ ਦੇ ਦਿਨ ਇੰਨੇ ਜ਼ਿਆਦਾ ਚੰਗੇ ਨਹੀਂ ਰਹੇ ਸੀ, ਕਿਉਂਕਿ ਮਹਿਜ਼ 15 ਸਾਲ ਦੀ ਉਮਰ ਦੇ ਸਨ ਤੇ ਉਹਨਾਂ ਦੇ ਪਿਤਾ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਉਹਨਾਂ ਦੀ ਜ਼ਿੰਦਗੀ ਕਾਫੀ ਜ਼ਿਆਦਾ ਸਟਰਗਲ ਭਰੀ ਰਹੀ ਸੀ। ਪ੍ਰਿਥਵੀਰਾਜ ਦੇ ਪਿਤਾ ਸੁਕੁਮਾਰਨ ਵੀ ਮਲਿਆਲਮ Industry ਦਾ ਹਿੱਸਾ ਸਨ। ਬਤੌਰ ਅਭਿਨੇਤਾ ਉਹਨਾਂ ਦੇ ਵੱਲੋਂ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਗਈਆਂ ਸੀ। ਉਸਨੇ ਨਕਾਰਾਤਮਕ ਭੂਮਿਕਾ ਵਿੱਚ ਆਪਣੀ ਇੱਕ ਵੱਖਰੀ ਪਛਾਣ ਬਣਾਈ ਸੀ। ਇਸ ਤੋਂ ਇਲਾਵਾ ਉਹ ਨਿਰਮਾਣ ਦੀ ਦੁਨੀਆ ਦੇ ਵਿੱਚ ਵੀ ਸ਼ਾਮਿਲ ਸਨ। ਪ੍ਰਿਥਵੀਰਾਜ ਛੋਟੀ ਉਮਰ ਵਿੱਚ ਆਪਣੇ ਪਿਤਾ ਦੀ ਮੌਤ ਦੇ ਨਾਲ ਕਾਫੀ ਜ਼ਿਆਦਾ ਸਟ੍ਰੈਸ ਦੇ ਵਿੱਚ ਚਲੇ ਗਏ ਸੀਗੇ ਤੇ ਉਹਨਾਂ ਦੇ ਵੱਲੋਂ ਇਹਨਾਂ ਚੀਜ਼ਾਂ ਚੋਂ ਬਾਹਰ ਨਿਕਲਣਾ ਕਾਫੀ ਜ਼ਿਆਦਾ ਔਖਾ ਹੋ ਗਿਆ ਸੀ। ਪਿਤਾ ਦਾ ਪਰਛਾਵਾਂ ਚਲੇ ਜਾਣ ਤੋਂ ਬਾਅਦ ਪ੍ਰਿਥਵੀਰਾਜ ਨੇ ਆਪਣੀਆਂ ਜ਼ਿੰਮੇਵਾਰੀਆਂ ਸੰਭਾਲ ਲਈਆਂ ਤੇ ਦੱਸ ਦਈਏ ਕਿ ਸੂਚਨਾ ਟੈਕਨੋਲੋਜੀ ਦੀ ਪੜ੍ਹਾਈ ਕਰਨ ਤੋਂ ਬਾਅਦ ਆਪਣੇ ਪਿਤਾ ਵਾਂਗ ਹੀ ਉਹਨਾਂ ਨੇ ਫਿਲਮੀ ਦੁਨੀਆ ਦੇ ਵੱਲ ਰੁਖ ਕੀਤਾ, ਕਾਫੀ ਜ਼ਿਆਦਾ ਮਿਹਨਤ ਕੀਤੀ ਤੇ ਇੱਕ ਵੱਖਰੀ ਪਛਾਣ ਬਣਾਈ। ਪ੍ਰਿਥਵੀਰਾਜ ਅੱਜ ਦੱਖਣੀ ਸਿਨੇਮਾ ਦਾ ਇੱਕ ਜਾਣਿਆ ਪਛਾਣਿਆ ਨਾਮ ਹੈ। ਉਹ ਇੱਕ ਫਿਲਮ ਕਰਨ ਲਈ ਹੀ ਲਗਭਗ 5 ਤੋਂ 8 ਕਰੋੜ ਰੁਪਏ ਚਾਰਜ ਲੈਂਦੇ ਨੇ ਤੇ ਉਹਨਾਂ ਦੀ ਕੁੱਲ ਜਾਇਦਾਦ ਦੀ ਗੱਲ ਕਰੀਏ ਤਾਂ 52 ਕਰੋੜ ਰੁਪਏ ਤੋਂ ਵੱਧ ਦੀ ਉਹਨਾਂ ਦੀ ਪ੍ਰਾਪਰਟੀ ਹੈ।